ਮਾਨ ਸਾਹਿਬ।
ਵੀਡੀਓ ਕਰਨਾ।
ਐਮਐਲਏ ਸਾਹਿਬ, ਕੀ ਕਹਿਣਾ ਵੋਟ ਦਾ ਤੁਸੀਂ ਇਸਤੇਮਾਲ ਕਰਨ ਆਏ ਸੀ ਤੁਸੀਂ?
ਦੇਖੋ, ਅੱਜ ਬਹੁਤ ਭਾਗਾਂ ਵਾਲਾ ਦਿਨ ਹੈ ਜੀ, 1 ਜੂਨ ਸੰਨ 2024, ਤੇ ਅੱਜ ਸਾਡੇ ਹੱਥ ਦੇ ਵਿੱਚ ਉਹ ਮੌਕਾ ਆਇਆ ਜਿਹੜਾ ਕਿ ਬਹੁਤ ਕਿਸਮਤ ਨਾਲ ਮਿਲਦਾ ਸੀ। ਪਿਛਲੇ 2-3 ਮਹੀਨਿਆਂ ਤੋਂ ਇੰਤਜ਼ਾਰ ਕਰ ਰਹੇ ਸੀਗੇ। ਮਾਰਚ ਦੇ ਵਿੱਚ ਚੋਣ ਜਾਬਤਾ ਲੱਗਿਆ ਸੀ, ਮਾਰਚ ਨਿਕਲਿਆ, ਅਪ੍ਰੈਲ ਨਿਕਲਿਆ, ਮਈ, ਤੇ ਅੱਜ 1 ਜੂਨ ਹੋ ਗਈ ਹੈ। ਅੱਜ ਵੋਟ ਪਾਉਣ ਦਾ ਅਧਿਕਾਰ, ਇਹ ਵੋਟ ਜਿਹੜੀ ਹੈ ਪ੍ਰਾਈਮ ਮਿਨਿਸਟਰ ਚੁਣਨ ਵਾਸਤੇ ਹੈ, ਪ੍ਰਧਾਨ ਮੰਤਰੀ, ਦੇਸ਼ ਦਾ ਉਹ ਵਿਅਕਤੀ ਜਿਹੜਾ ਪੂਰੇ ਦੇਸ਼ ਦਾ ਭਵਿੱਖ ਤੈਅ ਕਰਦਾ, ਦੇਸ਼ ਦਾ ਉਹ ਵਿਅਕਤੀ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਆਪਣੇ ਦੇਸ਼ ਦੀ ਛਵੀ ਬਣਾਉਂਦਾ ਕਿ ਸਾਡੇ ਦੇਸ਼ ਦਾ ਜਿਹੜਾ GDP ਕਿੱਥੇ ਖੜ੍ਹੀ ਆ, ਸਾਡੇ ਦੇਸ਼ ਦਾ ਕਲਚਰ ਕਿੱਥੇ ਸਟੈਂਡ ਕਰਦਾ, ਸਾਡੇ ਦੇਸ਼ ਦੀ ਪਾਲਿਸੀ ਕਿੱਥੇ ਸਟੈਂਡ ਕਰਦੀ ਆ, ਆਯਾਤ ਨਿਰਯਾਤ, ਅਸੀਂ ਕੀ ਵੇਚ ਰਹੇ ਹਾਂ, ਕੀ ਖਰੀਦ ਰਹੇ ਹਾਂ, ਉਹ ਸਾਰੀਆਂ ਚੀਜ਼ਾਂ ਇੰਟਰਨੈਸ਼ਨਲ ਲੈਵਲ ਤੇ ਜਿਹੜੀਆਂ ਨੇ ਕਾਊਂਟ ਹੁੰਦੀਆਂ ਨੇ। ਤੇ ਇਹਦੀ ਅੱਜ ਨਾਭਾ ਮੇਰੀ ਵੋਟ ਜਿਹੜੀ ਹੈ ਨਾਭਾ ਵਿਧਾਨ ਸਭਾ ਦੇ ਵਿੱਚ ਸਰਕਾਰੀ ਰਿਪਦੁਮਨ ਕਾਲਜ ਦੇ ਵਿੱਚ ਮੈਂ ਹੁਣੇ ਵੋਟ ਪੋਲ ਕੀਤੀ ਹੈ। ਮੈਂ ਸਭ ਨੂੰ ਬੇਨਤੀ ਕਰਦਾ ਕਿ ਵੋਟ ਜ਼ਰੂਰ ਕਰੋ। ਆਪਾਂ ਬਾਅਦ ਚ ਕਿਸੇ ਨੂੰ ਕਿੰਤੂ ਪਰੰਤੂ ਕਰਨ ਨਾਲੋਂ ਵੀ ਉਹ ਚੰਗਾ, ਉਹ ਮਾੜਾ ਜੀ, ਮੈਂ ਇਸ ਕਰਕੇ ਨਹੀਂ ਵੋਟ ਕੀਤੀ, ਇਸ ਵੋਟ ਜ਼ਰੂਰ ਕਰੋ। ਜੋ ਤੁਹਾਡਾ ਮਤ ਹੈ, ਜੋ ਤੁਸੀਂ ਸੋਚਦੇ ਹੋ, ਅਗਰ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਸੋਚਦੇ ਹੋ ਕਿ ਚੰਗੀ ਐਜੂਕੇਸ਼ਨ ਮਿਲੇ, ਚੰਗੀ ਸਿਹਤ ਮਿਲੇ, ਨਾਭਾ ਸ਼ਹਿਰ ਸਾਫ਼ ਹੋਇਆ, ਆਪਣਾ ਵਿਧਾਨ ਸਭਾ ਦੇ ਵਿੱਚ ਹੋਰ ਡਿਵੈਲਪਮੈਂਟ ਹੋਵੇ, ਨਾਭਾ ਸ਼ਹਿਰ ਦੀ ਹੋਰ ਡਿਵੈਲਪਮੈਂਟ ਹੋਵੇ, ਤਾਂ ਫਿਰ ਡਿਵੈਲਪਮੈਂਟ ਜਿਹੜੀ ਆ ਕਰਨੀ ਆ ਪੰਜਾਬ ਸਰਕਾਰ ਨੇ, ਤਾਂ ਮੈਂ ਬੇਨਤੀ ਕਰਦਾ ਕਿ ਉਹ ਸਾਰੇ ਕੰਮਕਾਰ ਨੂੰ ਦੇਖ ਕੇ ਫੈਸਲਾ ਕਰੋ। ਦੇਖੋ, ਕੌਣ ਚੰਗਾ, ਕੌਣ ਮਾੜਾ, ਇਹ ਜਿਹੜੇ ਲੋਕਤੰਤਰ 'ਚ ਲੋਕਾਂ ਤੋਂ ਬਿਹਤਰ ਕੋਈ ਨਹੀਂ ਜਾਣਦਾ। ਤੁਸੀਂ ਹਰ ਚੀਜ਼ ਜਾਣਦੇ ਹੋ। ਪਹਿਲਾਂ ਕੀ ਹੋਇਆ, ਕੀ ਆਪਾਂ ਕਿਸੇ ਦਾ ਭਵਿੱਖ ਬਚਾਉਣ ਦੀ ਵੋਟ ਪਾ ਰਹੇ ਹਾਂ ਜੀ? ਵੀ ਪਹਿਲਾਂ ਕਿਸੇ ਨੂੰ ਚਾਰ ਵਾਰ ਬਣਾ ਤਾ, ਹੁਣ ਪੰਜਵੀਂ ਵਾਰ ਬਣਾਉਣਾ ਜੀ? ਕੀ ਕਿਸੇ ਨੂੰ ਪੈਸੇ ਕਰਕੇ ਵੋਟ ਪਾ ਰਹੇ ਹਾਂ ਜੀ ਕਿ ਉਹ ਫਲਾਣੀ ਪਾਰਟੀ ਨਾਲ ਜੁੜਿਆ? ਨੋ। ਇਸ ਕਰਕੇ ਵੋਟ ਪਾਓ ਕਿ ਇਨਸਾਨ ਚੰਗਾ ਕੌਣ ਹੈ, ਕਿਰਦਾਰ ਕਿਹਦਾ ਚੰਗਾ, ਕਿਹੜਾ ਬੰਦਾ ਕੰਮ ਕਰਨ ਵਾਲਾ ਔਰ ਕਿਹਨੇ ਬਿਹਤਰ ਕੰਮ ਕੀਤਾ, ਉਹ ਸੋਚ ਕੇ ਵੋਟ ਪਾਓਗੇ ਤਾਂ ਆਪਣਾ ਆਉਣ ਵਾਲਾ ਭਵਿੱਖ ਵੀ ਉਜਵਲ ਹੋਏਗਾ ਔਰ ਜਿਹੜੇ ਦੂਸਰੇ ਲੀਡਰ ਨੇ ਉਹਨਾਂ ਨੂੰ ਵੀ ਕੰਨ ਹੋ ਜਾਣਗੇ ਕਿ ਭਾਈ ਲੋਕ ਤਾਂ ਕੰਮ ਦੇਖ ਕੇ ਵੋਟ ਪਾਉਂਦੇ, ਕੰਮ ਦੀ ਰਾਜਨੀਤੀ ਕਰੋ, ਨਾ ਕਿ ਚੰਮ ਦੀ।
ਇਸ ਵਾਰੀ ਚੇਂਜ ਕੀ ਲੱਗ ਰਿਹਾ ਜੀ ਤੁਹਾਨੂੰ?
ਦੇਖੋ, ਚੇਂਜ ਤਾਂ ਗੱਲ ਇਦਾਂ ਜੀ, ਮੈਨੂੰ ਗਰਮੀ ਬਹੁਤ ਹੈ ਜੀ, ਇਹ ਜਿਹੜਾ ਜੂਨ ਦਾ ਮਹੀਨਾ, 1 ਜੂਨ ਅੱਜ ਘੱਲੂਘਾਰਾ ਦਿਵਸ ਹੈ ਜੀ। ਅੱਜ ਦੇ ਦਿਨ ਜਿਹੜਾ ਜੀ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀਗਾ, ਉਹ ਮਨ ਉਦਾਸ ਵੀ ਹੈਗਾ, ਪਰ ਅੱਜ ਵੋਟਾਂ ਵੀ ਨੇ। ਮੈਂ ਬੇਨਤੀ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਸਾਡੀ ਕੌਮ ਨੂੰ, ਸਾਡੇ ਸੱਭਿਆਚਾਰ ਨੂੰ, ਸਾਡੇ ਪੰਜਾਬ ਨੂੰ ਕਰਜ਼ਾਈ ਕਰਕੇ ਰੱਖਤਾ, ਉਹਨਾਂ ਲੋਕਾਂ ਤੋਂ ਪਰਹੇਜ਼ ਕਰੋ।
ਔਰ ਬਹੁਤ ਅੱਛਾ ਰੁਝਾਨ ਹੈ। ਨੌਜਵਾਨ ਇੱਕ ਬੱਚੀ ਮੈਨੂੰ ਮਿਲੀ, ਪਹਿਲੀ ਵਾਰ ਵੋਟ ਪਾ ਰਹੀ ਹੈ, ਕਹਿੰਦੀ ਜੀ ਮੈਂ ਪਹਿਲੀ ਵੋਟ ਝਾੜੂ ਨੂੰ। ਮੈਂ ਕਿਹਾ ਜੀ ਉਹ ਕਿਉਂ? ਕਹਿੰਦੀ ਜਿਸ ਕਰਕੇ ਤੁਸੀਂ ਨਾਭਾ ਸਾਫ਼ ਕਰਤਾ। ਸੋ ਅੱਛਾ ਲੱਗਦਾ ਇਹ ਸੁਣ ਕੇ। ਜਦੋਂ ਆਪਾਂ ਪੋਜ਼ਿਟਿਵ ਵੇਵ ਨਾਲ ਚੱਲਾਂਗੇ ਨਾ, ਅੱਛੇ ਤਰੀਕੇ ਨਾਲ ਤੁਸੀਂ ਕੋਈ ਕੰਮ ਕਰਦੇ ਹੋ, ਤੁਹਾਨੂੰ ਐਪਰੀਸ਼ੀਏਟ ਕਰਦਾ, ਕੋਈ ਸ਼ਾਬਾਸ਼ ਦਿੰਦਾ ਜੀ, ਤਾਂ ਫਿਰ ਸ਼ਾਬਾਸ਼ ਜਾਂ ਹੁੰਗਾਰਾ ਦੇਣ ਵਾਲਾ ਬੰਦਾ ਜਿਹੜਾ ਬੜਾ ਮਤਲਬ ਉਹ ਪੋਜ਼ਿਟਿਵ ਕੰਮ ਕਰਦਾ ਜੀ, ਫਿਰ ਇੱਕ ਹੋਰ ਦਿਲ ਕਰਦਾ ਕਿ ਹੋਰ ਬਿਹਤਰ ਕੰਮ ਕਰੀਏ। ਜੇ ਨਿਰਾਸ਼ ਕਰ ਦਿੰਦੇ ਆ ਫਿਰ ਮਨ ਟੁੱਟ ਜਾਂਦਾ ਜੀ, ਫਿਰ ਬੰਦਾ ਸੋਚਦਾ ਛੱਡੋ ਪਰਾਂ, ਕਿਹੜਾ ਵੈਲਿਊ ਪਾਉਣੀ ਇਹਨਾਂ ਨੇ ਵੀ, ਪਹਿਲਾਂ ਵਾਂਗੂ ਆਮ ਇੱਕੋ ਤੱਕੜੀ ਸਭ ਨੂੰ ਤੋਲ ਦਿੰਦੇ ਆ। ਸੋ ਕੰਮ ਕਰਨ ਵਾਲੇ ਇਨਸਾਨ ਦੀ ਵੈਲਿਊ ਕਰੋ ਔਰ ਆਪਣੇ ਬੱਚਿਆਂ ਦੇ ਚੰਗੇ ਉਜਵਲ ਭਵਿੱਖ ਲਈ, ਆਪਣੇ ਬਜ਼ੁਰਗਾਂ ਦੀ ਚੰਗੀ ਸਿਹਤ ਲਈ, ਹਸਪਤਾਲਾਂ ਲਈ, ਸਕੂਲਾਂ ਲਈ, 45,000 ਨੌਕਰੀਆਂ ਲਈ, 600 ਯੂਨਿਟ ਬਿਜਲੀ ਮੁਫਤ ਮਿਲ ਰਹੀ ਹੈ, ਉਹ ਸਾਰੀਆਂ ਸੁਵਿਧਾ ਲਈ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਕਰੋ।
ਮੋਦੀ ਸਾਹਿਬ ਹਜੇ ਵੀ ਕਹਿ ਰਹੇ 400 ਦੇ ਪਾਰ, ਕਿਵੇਂ ਦੇਖਦੇ ਹੋ?
ਦੇਖੋ, ਹੁਣ ਪਤਾ ਨਹੀਂ ਜੀ ਸਾਈਕੋਲੋਜੀਕਲੀ ਕਿੱਥੇ ਗੱਲ ਖੜੀ ਹੈ ਜੀ, ਪਤਾ ਨਹੀਂ। ਕਈ ਹੁਣ ਰੀਲਾਂ ਵੀ ਚੱਲ ਰਹੀਆਂ ਨੇ ਫੇਸਬੁੱਕ ਤੇ, ਉਹ 400 ਪਾਰ, 400 ਪਾਰ, 400 ਪਾਰ, 400 ਪਾਰ ਐਂ ਕਰੀ ਜਾਂਦੇ ਨੇ ਜੀ, ਹਨਾ। ਦੇਖੋ, 10 ਸਾਲ ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਰਹੇ ਨੇ ਜੀ, ਤੇ ਅੱਗੇ ਹੁਣ ਬਣਨਾ ਕਿ ਨਹੀਂ ਬਣਨਾ ਇਹ ਹੁਣ ਦੇਸ਼ ਤੈਅ ਕਰੇਗਾ ਜੀ। 10 ਸਾਲਾਂ ਦਾ ਕੀਤਾ ਕੰਮ ਜਿਹੜਾ, ਸਾਨੂੰ 2 ਸਾਲ ਹੋਏ ਨਾ ਜੀ, ਅਸੀਂ 2 ਸਾਲਾਂ 'ਚ ਇੰਨੇ ਕੰਮ ਨੇ, ਸਾਡੀ ਜ਼ੁਬਾਨ ਥੱਕ ਜਾਂਦੀ ਬੋਲਣ ਲੱਗਿਆ ਜੀ। 10 ਸਾਲਾਂ 'ਚ ਤਾਂ ਇੰਨੇ ਕੰਮ ਹੋਣੇ ਚਾਹੀਦੇ ਕਿ ਤੁਹਾਨੂੰ ਬੋਲਣ ਦੀ ਲੋੜ ਨਾ ਪਵੇ, ਤੁਹਾਨੂੰ ਵੋਟ ਮੰਗਣ ਦੀ ਲੋੜ ਨਾ ਪਵੇ। ਜਦੋਂ ਸਾਡੇ 5 ਸਾਲ ਪੂਰੇ ਹੋ ਗਏ ਨਾ ਜੀ, ਦੁਬਾਰਾ ਵੋਟ ਮੰਗਣ ਦੀ ਲੋੜ ਨਹੀਂ। ਲੋਕ ਆਪਣੇ ਆਪ ਕਹਿਣਗੇ ਵੀ ਵਾਹ, ਇੰਨੇ ਕੰਮ ਸ਼ਾਨਦਾਰ ਕੀਤੇ ਨੇ, ਅਸੀਂ ਕੰਮ ਕਰਾਂਗੇ। ਹੁਣ ਸਾਡਾ ਕੰਮ ਹੈ, ਅਸੀਂ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਾਂਗੇ। ਸੋ ਆਮ ਆਦਮੀ ਪਾਰਟੀ ਦੇ ਹੱਕ 'ਚ ਵੱਡਾ ਫਤਵਾ ਜਿਹੜਾ ਮਿਲਦਾ ਨਜ਼ਰ ਆ ਰਿਹਾ ਨਾਭਾ ਸ਼ਹਿਰ ਦੇ ਵਿੱਚ, ਨਾਭਾ ਵਿਧਾਨ ਸਭਾ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਵੀ। ਕਾਂਗਰਸ ਦੇ ਬੂਥ ਮੈਨੂੰ ਕਦੇ ਨਜ਼ਰ ਨਹੀਂ ਆਏ ਜੀ ਪਿੰਡਾਂ 'ਚ, ਬਹੁਤ ਘੱਟ। ਬੀਜੇਪੀ ਦੇ ਸ਼ਹਿਰ ਦੇ ਵਿੱਚ ਮੈਨੂੰ ਬਹੁਤ ਘੱਟ ਨਜ਼ਰ ਆਇਆ ਜੀ, ਕਿਤੇ ਕਿਤੇ ਹੈ ਕੋਈ। ਤੇ ਆਮ ਆਦਮੀ ਪਾਰਟੀ ਦਾ ਹਰ ਇੱਕ ਬੂਥ ਲੱਗਿਆ, 226 ਨੇ, 226 ਦੇ 26 ਬੂਥ ਲੱਗੇ ਹੋਏ ਨੇ ਜੀ।
ਮਾਨ ਸਾਹਿਬ, ਜਿਹੜੇ ਕੱਲ ਸਰੈਂਡਰ ਕਰਨਗੇ, ਕਿੱਦਾਂ ਦੇਖਦੇ ਇਸ ਚੀਜ਼ ਨੂੰ ਲੈ ਕੇ? ਕਿਉਂਕਿ ਉਹਨਾਂ ਨੇ
ਦੇਖੋ, ਕਾਨੂੰਨ ਦਾ ਕੰਮ ਹੈ ਜੀ, ਉਹ ਤਿਹਾੜ ਜੇਲ੍ਹ 'ਚ ਨੇ, ਉਹਨਾਂ ਨੂੰ ਪੈਰੋਲ ਮਿਲੀ ਸੀਗੀ। ਕੱਲ 2 ਜੂਨ ਨੂੰ ਉਹਨਾਂ ਨੇ ਫਿਰ ਵਾਪਸ ਜਾਣਾ, ਬਿਲਕੁਲ ਜਾਣਗੇ ਜੀ, ਔਰ ਕਾਨੂੰਨ ਦੀ ਲੜਾਈ ਲੜਨਗੇ, ਜੋ ਕਾਨੂੰਨ ਫੈਸਲਾ ਕਰੇਗਾ। ਉਹਨਾਂ ਨੇ ਕੀ ਕਿਹਾ ਜੀ ਕਿ ਜਦੋਂ ਮੈਂ ਵਾਪਸ ਆ ਗਿਆ ਜੇਲ੍ਹ ਤੋਂ, ਠੀਕ ਹੈ ਨਾ, ਜਿਹੜੇ ਮੇਰੇ ਬਾਕੀ ਹੋਰ ਕੰਮ ਨੇ, ਕੰਮ ਕਰਨ ਵਾਲੇ ਨੇ, 1000 ਰੁਪਏ ਮਹਿਲਾਵਾਂ ਜਿਹੜਾ ਦੇਣ ਵਾਲਾ ਵਾਅਦਾ ਉਹਨਾਂ ਨੇ ਕੀਤਾ ਸੀ ਕਿ ਮੈਂ ਤੁਰੰਤ ਜਦੋਂ ਬਾਹਰ ਆਇਆ ਤਾਂ ਮੇਰਾ ਅਗਲਾ ਵਾਅਦਾ ਜਿਹੜਾ ਉਹ 1000 ਜਿਹੜਾ ਮਹਿਲਾਵਾਂ ਨੂੰ ਦੇਣਾ, ਉਹ ਵਾਅਦਾ ਮੈਂ ਪੂਰਾ ਕਰੂੰਗਾ ਜੀ।
ਉਹ ਖਸਤਾ ਵੀ ਉਹਨਾਂ ਨੇ ਚੁਕਾਇਆ ਵੀ ਮੈਨੂੰ ਪਤਾ ਨਹੀਂ ਕਿੰਨੀ ਲੰਬੀ ਦੇਰ ਅੰਦਰ ਰੱਖ ਸਕਦੇ ਆ ਉਹਨਾਂ ਨੂੰ।
ਦੇਖੋ, ਇਹੀ ਤਾਂ ਲੜਾਈ ਹੈ ਨਾ ਜੀ। ਦੇਖੋ, ਡਿਕਟੇਟਰਸ਼ਿਪ ਹੈ ਜੀ, ਇੱਕ ਦੁਨੀਆ ਦਾ ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼ ਹੈ ਔਰ ਉਹਦੇ ਵਿੱਚ ਆਪਾਂ ਕਿਸੇ ਬੰਦੇ ਨੂੰ, ਕਿਸੇ ਮੌਜੂਦਾ ਚੀਫ ਮਿਨਿਸਟਰ ਨੂੰ, ਫਸਟ ਟਾਈਮ ਹੋਇਆ ਦੇਸ਼ ਦੀ ਹਿਸਟਰੀ ਦੇ ਵਿੱਚ ਕਿ ਮੌਜੂਦਾ ਤੁਸੀਂ ਚੀਫ ਮਿਨਿਸਟਰ ਨੂੰ ਫੜ ਕੇ ਜੇਲ੍ਹ 'ਚ ਬੰਦ ਕਰਤਾ, ਜਿਹੜਾ ਆਲਰੇਡੀ ਸੀਟ ਤੇ ਬੈਠਾ ਜੀ। ਔਰ ਜਿਨ੍ਹਾਂ ਨੇ ਘਪਲੇ ਕੀਤੇ ਨੇ, ਜਿਨ੍ਹਾਂ ਨੇ ਏਡੀ ਵੱਡੀ ਕਰਪਸ਼ਨ ਕੀਤੀ ਹੈ, ਜਿਨ੍ਹਾਂ ਤੁਸੀਂ ਅਡਾਨੀ ਅੰਬਾਨੀ ਦੇ ਕਰਜ਼ੇ ਮਾਫ ਕੀਤੇ ਨੇ, ਜਿਹੜੇ ਤੋਂ ਪੈਸੇ ਲੈ ਕੇ ਭੱਜ ਗਏ, ਉਹਨਾਂ ਦਾ ਕੁਝ ਵੀ ਨਹੀਂ ਜੀ। ਕਿਤੇ ਨਾ ਕਿਤੇ ਫਿਰ ਸ਼ੱਕ ਜਾਂਦਾ ਕਿ ਇਹ ਇਸ ਕਰਕੇ ਆਮ ਆਦਮੀ ਪਾਰਟੀ ਨੂੰ ਪਸੰਦ ਨਹੀਂ ਕਰਦੇ ਜਾਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਪਸੰਦ ਨਹੀਂ ਕਰਦੇ, ਕਿਉਂਕਿ ਉਹ ਕੰਮ ਦੀ ਰਾਜਨੀਤੀ ਚਾਹੁੰਦੇ ਆ। ਉਹ ਚਾਹੁੰਦੇ ਕਿ ਦਿੱਲੀ ਦੇ ਲੋਕਾਂ ਨੂੰ ਇਲਾਜ ਮੁਫਤ ਮਿਲੇ ਲਗਾਤਾਰ, ਐਜੂਕੇਸ਼ਨ ਮੁਫਤ ਮਿਲੇ ਔਰ ਸਾਫ਼ ਸਫਾਈ ਵਧੀਆ ਹੋ ਰਹੀ ਹੈ। ਐਮਸੀਡੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਆ, ਦਿੱਲੀ ਸਰਕਾਰ 'ਚ ਵੀ ਆਮ ਆਦਮੀ ਪਾਰਟੀ ਹੈ। ਉਹਨਾਂ ਦੇ ਵਿੱਚ ਸੈਂਟਰ 'ਚ ਵੀ ਆ ਗਏ, ਫਿਰ ਤਾਂ ਪੂਰੇ ਦੇਸ਼ ਦੇ ਵਿੱਚ ਹੀ ਇਹ ਸਾਰਾ ਕੁਝ ਹੋ ਜਾਣਾ, ਫਿਰ ਸਾਨੂੰ ਕਿਹਨੇ ਪੁੱਛਣਾ?
ਸਿਹਤ ਦਾ ਹਵਾਲਾ ਵੀ ਦਿੰਦੇ ਨੇ ਕੇਜਰੀਵਾਲ ਸਾਹਿਬ ਕਿ ਮੇਰੀ ਸਿਹਤ ਦਾ।
ਕਾਹਦਾ ਜੀ? ਸਿਹਤ ਉਹਨਾਂ ਦੀ ਬਿਲਕੁਲ, ਡਾਇਬਟੀਜ਼ ਦੇ ਮਰੀਜ਼ ਨੇ ਜੀ ਔਰ ਦੋ ਇੰਜੈਕਸ਼ਨ ਲੱਗਦੇ ਨੇ ਸਵੇਰੇ ਸ਼ਾਮ। ਉਹਨਾਂ ਦੱਸਿਆ ਵੀ ਹੈ ਕਈ ਜਗ੍ਹਾ ਕਿ ਮੇਰਾ ਇੰਜੈਕਸ਼ਨ ਬੰਦ ਕਰਤਾ ਸੀ, ਮੇਰੀ ਜਿਹੜੀ ਹੈ ਸ਼ੂਗਰ ਬਹੁਤ ਹਾਈ ਹੋ ਗਈ ਸੀਗੀ। ਤੇ ਉਹਨਾਂ ਨੇ ਵੀ ਕਿਹਾ ਕਿ ਕਿਤੇ ਨਾ ਕਿਤੇ ਇਹਦੇ ਪਿੱਛੇ ਸਾਜ਼ਿਸ਼ ਹੋ ਸਕਦੀ ਹੈ ਜੀ। ਸਾਜ਼ਿਸ਼ ਕੀ ਹੈ ਜੀ? ਉਹ ਚਾਹੁੰਦੇ ਆ ਕਿ ਖਤਮ ਕਰੀਏ ਇਹਨਾਂ ਨੂੰ। ਤੇ ਅਰਵਿੰਦ ਕੇਜਰੀਵਾਲ ਕੋਈ ਸਰੀਰ ਨਹੀਂ ਹੈਗਾ, ਕੋਈ ਇਨਸਾਨ ਨਹੀਂ। ਅਰਵਿੰਦ ਕੇਜਰੀਵਾਲ ਇੱਕ ਸੋਚ ਹੈ, ਇੱਕ ਸੋਚ ਹੈ ਜਿਹੜੀ ਪੂਰੇ ਦੇਸ਼ ਦੇ ਵਿੱਚ ਫੈਲ ਚੁੱਕੀ ਹੈ ਔਰ ਉਹ ਸੋਚ ਤੇ ਹੀ ਪਹਿਰਾ ਦੇ ਕੇ ਲੋਕਾਂ ਨੇ ਆਮ ਆਦਮੀ ਪਾਰਟੀ 12 ਸਾਲਾਂ 'ਚ ਨੈਸ਼ਨਲ ਪਾਰਟੀ ਬਣਾਤੀ ਹੈ ਔਰ ਦੋ ਸਟੇਟਾਂ 'ਚ ਸਰਕਾਰ ਬਣਾਤੀ ਹੈ, ਦਿੱਲੀ ਔਰ ਪੰਜਾਬ ਦੇ ਵਿੱਚ। ਗੁਜਰਾਤ ਦੇ ਵਿੱਚ ਮੈਂਬਰ ਐਮਪੀ ਬਣ ਗਏ ਨੇ, ਗੋਆ 'ਚ ਐਮਪੀ ਬਣ ਗਏ ਨੇ ਤੇ ਹਰਿਆਣੇ ਦੇ ਵਿੱਚ ਵੀ ਹੁਣ ਬਹੁਤ ਅੱਛੀ ਫਾਈਟ ਦੇ ਵਿੱਚ ਆਮ ਆਦਮੀ ਪਾਰਟੀ ਸਾਰੇ ਕਿਤੇ ਲੱਗੀ ਹੋਈ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਉਹ ਖਤਮ ਕਰਨ ਤੇ ਲੱਗੇ ਆ ਜੀ ਔਰ ਲੋਕ ਜਿਹੜੇ ਆ ਇੰਨਾ ਪਿਆਰ ਦੇ। ਰਾਜਨੀਤੀ 'ਚ ਗੁਣ ਹੈ ਜੀ ਇੱਕ, ਜਿਹਦੇ 'ਚ ਧੌਣ 'ਚ ਕਿੱਲਾ ਨਾ ਜੀ, ਲੋਕ ਉਹਦਾ ਕਿੱਲਾ ਕੱਢਦੇ ਆ ਜੀ ਵੀ ਕੋਈ ਗੱਲ ਨਹੀਂ, ਆ ਜਾ। ਜਿਹੜਾ ਨੀਵਾਂ, ਲੋਕ ਉਹਨੂੰ ਉੱਪਰ ਚੱਕਦੇ ਆ ਵੀ ਨਹੀਂ, ਤੂੰ ਸਾਡਾ ਭਰਾ, ਅਸੀਂ ਤੇਰੇ ਨਾਲ ਆ। ਤੇ ਉਹਨਾਂ ਦੇ ਕਿੱਲਾ ਅੜਿਆ ਜੀ, ਅਸੀਂ ਨੀਵੇਂ ਹੋ ਕੇ ਚੱਲ ਰਹੇ ਹਾਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਸਿੰਬਲਾ ਤੂੰ ਮਾਣ ਨਾ ਕਰੀਂ। ਸੋ ਨੀਵੇਂ ਰੁੱਖਾਂ ਨੂੰ ਹਮੇਸ਼ਾ ਫਲ ਲੱਗਦਾ। ਝੁੱਕ ਕੇ ਰਹੋ, ਕੰਮ ਕਰੋ, ਕੰਮ ਦੀ ਰਾਜਨੀਤੀ ਕਰੋ, ਆਪਣੇ ਕੰਮ ਦਾ ਜ਼ਿਕਰ ਕਰੋ। ਕਿਸੇ ਨੂੰ ਜੇਲ੍ਹ 'ਚ ਸਿੱਟ ਕੇ ਜਾਂ ਕਿਸੇ ਨੂੰ ਬਦਨਾਮ ਕਰਕੇ ਉਹ 'ਚ ਕੱਖ ਨਹੀਂ ਪਿਆ।